ਆ ਟਾਈਮ ਦੇਖ ਲਓ ਵੀ ਰਾਤ ਦੇ ਦੋ ਵਜੇ ਪਏ ਨੇ ਤੇ ਬਾਈ ਹੁਣੇ ਹੁਣ ਵੀ ਕੰਮ ਕਰੀ ਜਾਂਦੇ ਨੇ। ਚੰਦ ਵੀ ਵਿਚਾਲੇ ਆ ਗਿਆ ਜਮਾ। ਦੋ ਕੰਟੇਨਰ ਚੱਲਦੇ ਨੇ ਇੱਕੋ ਸਮੇਂ ਦੇ ਵਿੱਚ। ਤੇ ਬਾਈ ਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਵੀਰੇ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਬਾਈ, ਇੱਕੋ ਸਮੇਂ ਦੇ ਵਿੱਚ ਦੋ ਕੰਟੇਨਰ ਇਹ ਕੀ?
ਹਾਂਜੀ ਹਾਂ ਬਈ, ਇੱਕ ਸਮੇਂ ਦੇ ਵਿੱਚ ਹੀ ਦੋ ਕੰਟੇਨਰ, ਮਤਲਬ ਸਾਡਾ ਮਤਲਬ ਕਾਫੀ ਵਾਰ ਐਕਸਪੀਰੀਅੰਸ ਹੋ ਗਿਆ ਇਸ ਤਰ੍ਹਾਂ ਦਾ ਕਿ ਅਸੀਂ ਵੱਡੇ ਟ੍ਰੇਲਰ ਤੇ ਮਤਲਬ ਅਲੱਗ-ਅਲੱਗ ਕੰਟਰੀਆਂ ਨੂੰ ਦੋ ਕੰਟੇਨਰ ਸੇਮ ਟਾਈਮ ਲੋਡ ਕਰਕੇ ਅਸੀਂ ਭੇਜ ਚੁੱਕੇ ਹਾਂ।
ਹੂੰ ਅੱਛਾ, ਕੀ ਬਾਤ ਹੈ ਬਈ। ਤੇ ਕਿੰਨਾ ਕੁ ਫਾਇਦਾ ਕਰਾ ਦੋਗੇ ਬਈ?
ਬਈ ਕਸਟਮਰ ਦਾ ਬਹੁਤ ਜ਼ਿਆਦਾ ਫਾਇਦਾ ਕਰਾ ਦਾਂਗੇ ਅਸੀਂ, ਫਰਨੀਚਰ ਦੇ ਵਿੱਚ ਵੀ ਕਸਟਮਰ ਦਾ ਮੋਟਾ ਫਾਇਦਾ ਕਰਵਾ ਦਾਂਗੇ ਵਧੀਆ ਕੁਆਲਿਟੀ ਦੇ ਨਾਲ, ਤੇ ਅਸੀਂ ਫਰੇਟ ਦੇ ਵਿੱਚ ਵੀ ਕਸਟਮਰ ਦਾ ਮੋਟਾ ਫਾਇਦਾ ਕਰਵਾ ਦਾਂਗੇ ਵਧੀਆ ਮਤਲਬ ਫਰੇਟ ਸਰਵਿਸ ਦੇ ਨਾਲ, ਵਧੀਆ ਸਰਵਿਸ ਦੇ ਨਾਲ।
ਹੂੰ ਹੂੰ ਤੇ ਆ ਜੇ ਕੰਟੇਨਰ ਦੀ ਗੱਲ, ਕਿਹੜੀ ਕਿਹੜੀ ਜਗ੍ਹਾ ਚੱਲੇ ਨੇ
ਬਈ ਆਹ ਜਿਹੜਾ ਕੰਟੇਨਰ ਚੱਲਿਆ ਗਾ, ਇਹ ਚੱਲਿਆ ਟਾਊਨਜ਼ਵਿਲੇ, ਬ੍ਰਿਸਬਨ, ਆਸਟ੍ਰੇਲੀਆ ਦੇ ਵਿੱਚ।
ਜੀ?
ਜਿਹੜਾ ਇਹਦਾ ਮੂਹਰਲਾ ਕੰਟੇਨਰ ਹੈ, ਹਜੇ ਉਹ ਲੋਡ ਕਰਨਾਗਾ, ਉਹ ਚੱਲਿਆ ਮੈਲਬਨ ਦੇ ਵਿੱਚ, ਆਸਟ੍ਰੇਲੀਆ।
ਹੂੰ ਜੀ। ਤੇ ਇੱਕ ਬਈ ਉਹ ਹੁੰਦੀ ਹੈ ਹੈਡੇਕ, ਜਿਵੇਂ ਜੇ ਕਿਸੇ ਬੰਦੇ ਦੇ ਸਵਾਲ ਵੀ ਹੁੰਦੇ ਨੇ ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਫਰਨੀਚਰ ਆਰਡਰ ਕਰਦੇ ਨੇ, ਵੀ ਵੀਹ ਫੁੱਟ ਦਾ ਕੰਟੇਨਰ ਆ ਗਿਆ ਇੱਕ ਪਾਸੇ, ਇੱਕ ਪਾਸੇ ਚਾਲੀ ਫੁੱਟ ਦਾ ਕੰਟੇਨਰ, ਕਿੰਨਾ ਕੁ ਡਿਫਰੈਂਸ ਹੈ ਇਹ ਚੀਜ਼ਾਂ ਦੇ ਵਿੱਚ?
ਹਾਂਜੀ ਹਾਂ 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 ਬਈ ਜੇ ਮੈਂ ਮਤਲਬ ਇਹ ਕੰਟੇਨਰ ਦੀ ਗੱਲ ਕਰਾਂ, ਕਈ ਕੰਟਰੀ ਕੰਟਰੀ ਤੇ ਡਿਪੈਂਡ ਹੈ।
ਹੂੰ
ਵੈਸੇ ਚਾਲੀ ਫੁੱਟ ਦਾ ਕੰਟੇਨਰ ਜੇ ਆਪਾਂ ਕਰਦੇ ਹਾਂ ਤਾਂ ਜ਼ਿਆਦਾ ਬੈਨੀਫੀਸ਼ੀਅਲ ਹੈ, ਥੋੜੇ ਜਿਹਾ ਆਪਣੇ ਪੈਸਿਆਂ ਦੀ ਬਚਤ ਹੋ ਜਾਂਦੀ ਹੈ।
ਹੂੰ ਹੂੰ
ਜਾਂ ਵੀਹ ਫੁੱਟ ਦਾ ਕੰਟੇਨਰ ਹੈ, ਇਹਦੀ ਜੇ ਚਾਹੇ ਮੈਲਬਨ ਹੋਵੇ, ਚਾਹੇ ਬ੍ਰਿਸਬਨ ਹੋਵੇ, ਚਾਹੇ ਐਡੀਲੇਡ, ਐਸਟੀਮੇਟ ਸਾਰੇ ਪੋਰਟਾਂ ਦੀ ਜੋ ਫਰੇਟ ਆ ਉਹ ਸੇਮ ਹੈ। ਡੋਰ ਡਿਲੀਵਰੀ ਇਹਦੀ ਪੰਜ ਲੱਖ ਰੁਪਏ ਪੈਂਦੀ ਹੈ ਵੱਧੋ ਵੱਧ।
ਹੂੰ
ਤੇ ਜਿਹੜੀ ਆਪਣਾ ਹੁੰਦਾਗਾ ਚਾਲੀ ਫੁੱਟ ਦਾ ਕੰਟੇਨਰ, ਉਹਦਾ ਉਹਦੀ ਡੋਰ ਡਿਲੀਵਰੀ ਸੱਤ ਸਾਢੇ ਸੱਤ ਲੱਖ ਰੁਪਏ ਪੈਂਦੀ ਹੈ।
ਹੂੰ
ਪੰਜ ਲੱਖ ਦਾ ਪਰ ਜੇ ਆਪਾਂ ਡਬਲ ਲਾਈ ਦਾ ਦਸ ਲੱਖ ਹੋ ਗਿਆ ਤਾਂ ਸੱਤ ਸਾਢੇ ਵੀ ਦੋ ਢਾਈ ਲੱਖ ਰੁਪਏ ਦਾ ਕਸਟਮਰ ਦਾ ਬੈਨੀਫਿਟ ਹੋ ਜਾਂਦਾ ਹੈਗਾ, ਬੜੇ ਆਰਾਮ ਨਾਲ ਹੋ ਜਾਂਦਾ।
ਇਹਦੇ ਵਿੱਚ ਕਰੇ ਕੀ ਵੀ ਦੋ ਘਰ ਰਲ ਕੇ ਆਰਡਰ ਕਰ ਲੈਣ?
ਹਾਂ, ਦੋ ਘਰ ਰਲ ਕੇ ਆਰਡਰ ਕਰ ਸਕਦੇ ਹਾਂ। ਜਿਵੇਂ ਇੱਕ ਘਰ ਦਾ ਪੂਰਾ ਸਮਾਨ ਵੀਹ ਫੁੱਟ ਦੇ ਕੰਟੇਨਰ ਦੇ ਵਿੱਚ ਆ ਜਾਂਦਾ।
ਹੂੰ ਹੂੰ
ਇਹਦੀ ਕਪੈਸਿਟੀ ਤਕਰੀਬਨ ਚਾਰ ਬੈੱਡ, ਚਾਰ ਮੈਟਰਸ, ਦੋ ਸੋਫੇ, ਡਾਈਨਿੰਗ ਹੋ ਗਿਆ, ਪੈਟੀਓ ਸੈੱਟ ਹੋ ਗਿਆ, ਆਈਲੈਂਡ ਵਾਲੀਆਂ ਚੇਅਰਸ ਹੋ ਗਈਆਂ, ਇਸ ਤਰ੍ਹਾਂ ਸਮਾਨ ਆ ਜਾਂਦਾ।
ਹੂੰ ਹੂੰ
ਜੇ ਕਸਟਮਰ ਨੇ ਵੀਹ ਫੁੱਟ ਦਾ ਆਰਡਰ ਕਰਨਾ, ਵੀਹ ਫੁੱਟ ਦੇ ਸਾਰਾ ਸਮਾਨ ਆਜੂ ਜਿਵੇਂ ਕਿ ਆ ਪਿਆ ਹੋਇਆ ਹੈਗਾ।
ਹੂੰ
ਤੇ ਬੰਦਾ ਡਬਲ ਕੰਟੇਨਰ ਜੇ ਚਾਲੀ ਫੁੱਟ ਦਾ ਕਰਨਾ, ਥੋੜਾ ਫਾਇਦਾ ਕਰਨਾ, ਦੋ ਜਣੇ ਰਲ ਕੇ ਆਰਡਰ ਕਰ ਲੈਣ।
ਚਾਲੀ ਫੁੱਟ ਦਾ ਕਰ ਜੀ। ਅੱਛਾ, ਇਹ ਚੀਜ਼ਾਂ ਦੇ ਹੋਰ ਵੀ ਕਾਫੀ ਸਾਰੇ ਬੈਨੀਫਿਟ ਹੁੰਦੇ ਹੋਣੇ?
ਹਾਂ, ਹੋਰ ਵੀ ਬਹੁਤ ਸਾਰੇ ਬੈਨੀਫਿਟ ਅਸੀਂ ਕਰ ਦਿੰਦੇ ਆ, ਉਹ ਕਸਟਮਰ ਨੂੰ ਇਹ ਸਮਝਾ ਦਾਂਗੇ, ਕੋਈ ਦਿੱਕਤ ਨਹੀਂ।
ਹਾਂ ਜੀ ਜੀ। ਜੇ ਪੇਪਰ ਵਰਕ ਦੀ ਗੱਲ ਕਰੀਏ, ਕਿੰਨਾ ਕੁ ਸਮਾਂ ਲੱਗ ਜਾਂਦਾ ਪੇਪਰ ਵਰਕ ਦੇ ਵਿੱਚ?
ਕਸਟਮਰ ਦੀ ਤਾਂ ਕੋਈ ਹੈਡੇਕ ਨਹੀਂ ਹੈਗੀ ਪੇਪਰ ਵਰਕ ਕਰਨ ਦੀ।
ਜੀ।
ਕਸਟਮਰ ਦੀ ਤਾਂ ਮਤਲਬ ਕਸਟਮਰ ਨੂੰ ਪਤਾ ਵੀ ਨਹੀਂ ਲੱਗਦਾ ਵੀ ਸਾਡੇ ਕੰਟੇਨਰ ਦਾ ਜਾਂ ਸਾਡੀ ਕੋਈ ਚੀਜ਼ ਦਾ ਪੇਪਰ ਵਰਕ ਹੋਇਆਗਾ।
ਹੂੰ
ਕਸਟਮਰ ਨੇ ਕੀ ਕਰਨਾਗਾ, ਮਤਲਬ ਜੇ ਕਸਟਮਰ ਨੇ ਕੋਈ ਐਕਸਟਰਾ ਆਈਟਮਸ ਪਾਉਣੀ ਹੈ ਹਾਊਸ ਹੋਲਡ, ਜਿਵੇਂ ਹੁਣ ਸਾਡੇ ਫਰਨੀਚਰ ਤੋਂ ਹਟ ਕੇ ਜਿਵੇਂ ਕੰਬਲ, ਰਜਾਈਆਂ, ਡੈਕੋਰ ਦੀ ਆਈਟਮਾਂ, ਕਸਟਮਰ ਨੇ ਸਿਰਫ ਸਾਨੂੰ ਸਾਡੀ ਫਰਮ ਤੇ ਉਹਦੇ ਬਿੱਲ ਕਟਵਾ ਕੇ ਦੇਣੇ ਨੇ, ਤੇ ਕਸਟਮਰ ਦੇ ਪੇਪਰ ਵਰਕ ਦਾ ਕੋਈ ਹੈਡੇਕ ਨਹੀਂ, ਘਰ ਤੱਕ ਪਹੁੰਚ ਦੀ ਜ਼ਿੰਮੇਵਾਰੀ ਅਸੀਂ ਲੈਂਦੇ ਹਾਂ।
ਹੂੰ ਜੀ। ਮੋਸਟਲੀ ਕਸਟਮਰ ਹੁੰਦੇ ਨੇ ਜਿਹੜੇ ਉਹ ਫਰੈਸ਼ਰ ਹੀ ਹੁੰਦੇ ਨੇ, ਵੀ ਪਹਿਲੀ ਵਾਰ ਫਰਨੀਚਰ ਮੰਗਾ ਰਹੇ ਆ ਇੰਡੀਆ ਦੇ ਵਿੱਚੋਂ।
ਹਾਂਜੀ ਹਾਂ ਹਾਂਜੀ।
ਤੇ ਤੁਸੀਂ ਕਹਿੰਦੇ ਕਿ ਟ੍ਰੇਨਡ ਹੋ, ਤੁਸੀਂ ਕਿੰਨੇ ਕੁ ਫਰਨੀਚਰ ਦੇ ਕੰਟੇਨਰ ਵੀ ਭੇਜ ਚੁੱਕੇ ਹੋ?
ਮਤਲਬ ਜੇ ਤੁਸੀਂ ਕਸਟਮਰ ਹੋ, ਤੁਸੀਂ ਕੀ ਕਰਨਾਗਾ, ਤੁਹਾਡਾ ਮਨ ਬਣਿਆ ਹੋਇਆ ਕਿ ਇੰਡੀਆ ਤੋਂ ਫਰਨੀਚਰ ਆਰਡਰ ਕਰਨਾਗਾ, ਸਸਤਾ ਜ਼ਰੂਰ ਪਊਗਾ।
ਹਾਂ ਹੂੰ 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 ਜੀ।
ਤੇ ਤੁਸੀਂ ਤੁਹਾਨੂੰ ਇਸ ਤਰ੍ਹਾਂ ਹੈਜ਼ੀਟੇਸ਼ਨ ਹੈ ਕਿ ਹਾਂ ਵੀ ਕਿੰਨਾ ਕੁ ਜ਼ਿਆਦਾ ਔਖਾ ਹੋਊਗਾ ਇੰਡੀਆ ਤੋਂ ਫਰਨੀਚਰ ਮੰਗਾਉਣਾ, ਤੁਸੀਂ ਸਿੰਪਲੀ ਕੀ ਕਰਨਾ, ਸਾਨੂੰ ਕੰਟੈਕਟ ਕਰਨਾਗਾ, ਠੀਕ ਹੈ।
ਹੂੰ ਹੂੰ
ਤੁਸੀਂ ਮੇਰੇ ਨਾਲ ਗੱਲ ਕਰੋਗੇ ਤੇ ਮੈਂ ਤੁਹਾਨੂੰ ਕਹੂੰਗਾ ਵੀ ਤੁਸੀਂ ਆਪਦਾ ਘਰ ਦਾ ਐਡਰੈਸ ਭੇਜੋ।
ਹੂੰ
ਤੁਸੀਂ ਮੈਨੂੰ ਘਰ ਦਾ ਐਡਰੈਸ, ਸਪੋਜ਼ ਤੁਸੀਂ ਆਸਟ੍ਰੇਲੀਆ ਤੋਂ, ਮੈਲਬਨ ਤੋਂ, ਤੁਸੀਂ ਆਪਦਾ ਘਰ ਦਾ ਮੈਨੂੰ ਐਡਰੈਸ ਭੇਜਤਾ, ਠੀਕ ਹੈ।
ਜੀ ਜੀ
ਮੈਂ ਤੁਹਾਡਾ ਰਿਕੁਆਇਰਮੈਂਟ ਪੁੱਛੂੰਗਾ, ਤੁਸੀਂ ਕਹਤਾ ਮੈਨੂੰ ਸਾਰੇ ਘਰ ਦਾ ਸਮਾਨ ਚਾਹੀਦਾ। ਮੈਂ ਹੁਣੀ ਤੁਹਾਨੂੰ ਦੱਸ ਕੇ ਹਟਿਆ, ਮਤਲਬ ਵੀਹ ਫੁੱਟ ਦੇ ਕੰਟੇਨਰ 'ਚ ਤੁਹਾਡਾ ਸਾਰਾ ਸਮਾਨ ਆ ਜਾਊਗਾ। ਤੇ ਉਹ ਸਾਰਾ ਵੀਹ ਫੁੱਟ ਦਾ ਮੈਂ ਤੁਹਾਨੂੰ ਹੀ ਕਰੂੰਗਾ, ਤੁਸੀਂ ਘਰ ਦਾ ਐਡਰੈਸ ਭੇਜੋਗੇ, ਤੁਹਾਨੂੰ ਡੋਰ ਡਿਲੀਵਰੀ ਤੱਕ ਦਾ ਰੇਟ ਦੂੰ ਘਰ ਤੱਕ ਦਾ।
ਜੀ।
ਸਪੋਜ਼ ਮੈਂ ਤੁਹਾਨੂੰ ਪੰਜ ਲੱਖ ਰੁਪਏ ਦਾ ਰੇਟ ਦਿੱਤਾ, ਤੁਸੀਂ ਸਾਰਾ ਕੈਲਕੂਲੇਸ਼ਨਸ ਕੀਤੀਆਂ, ਫਰਨੀਚਰ ਦੀਆਂ ਕੀਤੀਆਂ, ਫਰੇਟ ਦੀਆਂ ਕੀਤੀਆਂ, ਤੁਹਾਨੂੰ ਲੱਗਾ ਕਿ ਕੰਮ ਯਾਰ ਪੜਤੇ ਵਾਲਾ ਗਾ, ਇਹ ਓਕੇ ਹੈ, ਤੁਸੀਂ ਸਾਡਾ ਮਨ ਬਣਾ ਲਿਆ ਕਿ ਸਾਡੇ ਤੋਂ ਫਰਨੀਚਰ ਤੁਸੀਂ ਬਾਏ ਕਰਨਾਗਾ। ਫਿਰ ਨੈਕਸਟ ਸਟੈਪ ਆਪਣਾ ਕੀ ਹੋਊਗਾ? ਤੁਸੀਂ ਆਪ ਵੀ ਆਪਦੇ ਡਿਜ਼ਾਈਨ ਸਿਲੈਕਟ, ਤੁਸੀਂ ਟੋਟਲੀ ਆਪ ਹੀ ਆਪਦੇ ਡਿਜ਼ਾਈਨ ਸਿਲੈਕਟ ਕਰਨੇ ਹੋਣਗੇ। ਤੁਸੀਂ ਸਾਡੇ ਪੇਜ ਤੋਂ ਕਰੋ, ਤੁਸੀਂ ਉੱਥੋਂ ਦੇ ਸਟੋਰਸ ਤੇ ਜਾ ਕੇ ਕਰੋ, ਠੀਕ ਹੈ, ਤੁਸੀਂ ਪਿੰਟਰੈਸਟ ਤੋਂ ਕਰੋ, ਤੁਸੀਂ ਗੂਗਲ ਤੋਂ ਕਰੋ, ਜਿੱਥੇ ਮਰਜ਼ੀ ਤੁਸੀਂ ਆਪ ਡਿਜ਼ਾਈਨ ਸਿਲੈਕਟ ਕਰਨੇ ਹੋਣਗੇ, ਸ਼ਾਰਟ ਲਿਸਟ ਕਰਨੇ ਹੋਣਗੇ।
ਜੀ। ਹੂੰ
ਤੁਸੀਂ ਆਪਦੇ ਸਾਰੇ ਡਿਜ਼ਾਈਨ ਮੈਨੂੰ ਭੇਜ ਦਿਓ, ਠੀਕ ਹੈ।
ਹੂੰ
ਆਪਾਂ ਇੱਕ ਵਾਰ ਕਾਲ ਤੇ ਗੱਲ ਕਰ ਲਾਂਗੇ, ਤੁਸੀਂ ਆਪਦਾ ਕੱਲਾ ਕੱਲਾ ਡਿਜ਼ਾਈਨ ਭੇਜੀ ਜਾਓਗੇ, ਮੈਂ ਉਹ ਚੀਜ਼ ਨੋਟ ਡਾਊਨ ਕਰੀ ਜਾਵਾਂ, ਕਿਹੜੀ ਚੀਜ਼ ਕਿਵੇਂ ਬਣਾਉਣੀ ਹੈ, ਕਿਵੇਂ ਬਣਾਉਣੀ ਹੈ, ਠੀਕ ਹੈ ਨਾ ਗੱਲ।
ਜੀ।
ਤੇ ਮੈਂ ਜਦੋਂ ਤੁਸੀਂ ਮੈਨੂੰ ਸਾਰਾ ਕੁਝ ਸਮਝਾਤਾ, ਮੈਂ ਕੀ ਕਰੂੰਗਾ, ਉਹਦੀ ਕੋਟੇਸ਼ਨ ਬਣਾ ਕੇ ਦੇ ਦੂੰ ਤੁਹਾਨੂੰ, ਸਾਰੀ ਰੇਟ ਲਿਸਟ ਬਣਾ ਕੇ ਦੇ ਦੂੰਗਾ, ਭਾਈ ਤੁਹਾਡਾ ਸਮਾਨ ਇੰਨਾ ਇੰਨਾ ਪਊਗਾ, ਆਹ ਪੈਕੇਜਿੰਗ ਚਾਰਜਿਸ ਪੈਣਗੇ, ਜੀ ਐਸ ਟੀ ਕੋਈ ਪੈਂਦਾ ਨਹੀਂ ਹੈਗਾ। ਵੈਸੇ ਹੋਰ ਸਟੋਰ ਜੀ ਐਸ ਟੀ ਲੈਂਦੇ ਨੇ ਪਰ ਅਸੀਂ ਨਹੀਂ ਲੈਂਦੇ, ਜੀ ਐਸ ਟੀ ਕੋਈ ਪੈਂਦਾ ਨਹੀਂ ਹੈਗਾ।
ਜੀ।
ਆਹ ਤੁਹਾਡੀ ਫਰੇਟ ਦਾ ਤੁਹਾਨੂੰ ਖਰਚਾ ਦੱਸਿਆ ਹੀ ਹੋਇਆਗਾ, ਆਹ ਤੁਹਾਡਾ ਟਾਈਮ ਪੀਰੀਅਡ ਹੈ।
ਹੂੰ
ਇੱਕ ਵਾਰ ਦੇ ਵਿੱਚ ਮਤਲਬ ਤੁਹਾਨੂੰ ਸਾਰੀਆਂ ਗੱਲਾਂ ਸਮਝਾ ਦੇਣੀਆਂ ਹੈਗੀਆਂ, ਠੀਕ ਹੈ।
ਜੀ।
ਜੋ ਕੋਈ ਗੱਲ ਕਰਨੀ ਹੈ ਉਹ ਸਟ੍ਰੇਟ ਕਰਨੀ ਹੈ, ਜੋ ਕੁਆਲਿਟੀ ਕਹਾਂਗੇ ਉਹੀ ਕੁਆਲਿਟੀ ਹੋਊਗੀ।
ਹੂੰ
ਤੇ ਉਸ ਤੋਂ ਬਾਅਦ ਤੁਸੀਂ ਮੈਨੂੰ ਐਡਵਾਂਸ ਪਾਤਾ, ਐਡਵਾਂਸ ਜਿਹੜਾ ਹੋਊਗਾ ਤੁਹਾਡੀ, ਜਿਸ ਸਪੋਜ਼ ਤੁਹਾਡੇ ਨਾਮ ਤੇ ਇਨਵੋਇਸ ਬਣਨੀ ਹੈ ਤਾਂ ਤੁਹਾਡੇ ਨਾਮ ਤੋਂ ਹੀ ਮੈਨੂੰ ਉਹ ਆਊਗਾ, ਐਡਵਾਂਸ ਆਊਗਾ ਤੇ ਉਧਰਲੀ ਬੈਂਕ ਥਰੂ ਆਊਗਾ, ਠੀਕ ਹੈ ਨਾ।
ਹੂੰ ਜੀ।
ਮਤਲਬ ਕੋਈ ਥਰਡ ਪਾਰਟੀ ਐਪ ਨਹੀਂ, ਰਮਿਟਲੀ ਨਹੀਂ ਜਾਂ ਵੈਸਟਰਨ ਯੂਨੀਅਨ ਨਹੀਂ, ਪ੍ਰੋਪਰ ਬੈਂਕ ਥਰੂ ਐਡਵਾਂਸ ਆਊਗਾ। ਤੁਹਾਡਾ ਐਡਵਾਂਸ ਆ ਗਿਆ, ਮੈਂ ਕੰਮ ਸ਼ੁਰੂ ਕਰਤਾ, ਮੈਂ ਦੋ ਢਾਈ ਜੋ ਵੀ ਤੁਹਾਡਾ ਟਾਈਮ ਪੀਰੀਅਡ ਲਿਆਗਾ, ਉਹਨੇ ਟਾਈਮ ਪੀਰੀਅਡ ਦੇ ਵਿੱਚ ਸਮਾਨ ਬਣ ਗਿਆ, ਤੁਹਾਨੂੰ ਅਪਡੇਟ ਦਿੰਦਾ ਰਿਹਾ, ਆਪਣੀ ਗੱਲ ਹੁੰਦੀ ਰਹੀ। ਇਹ 'ਚ ਮਤਲਬ ਹਜੇ ਤੱਕ ਕੋਈ ਉਲਝਣ ਵਾਲਾ ਪ੍ਰੋਸੈਸ ਲੱਗਿਆ ਨਹੀਂ ਹੈਗਾ।
ਹੂੰ ਜੀ।
ਜਿਹੇ ਜਿਹਾ ਆਪਾਂ ਮਤਲਬ ਆਮ ਇੰਡੀਆ ਦੇ ਵਿੱਚ ਸਪੋਜ਼ ਕਿਸੇ ਦੁਕਾਨ ਤੇ ਜਾ ਕੇ ਆਪਾਂ ਸਮਾਨ ਲੈਂਦੇ ਹਾਂ, ਹਾਂ, ਜਾਂ ਮਿਸਤਰੀ ਵਾਲਾ ਕੰਮ ਵੀ ਤੁਹਾਨੂੰ ਉਲਝਾਊ ਲੱਗੂਗਾ ਮੇਰੇ ਹਿਸਾਬ ਨਾਲ ਹਜੇ ਸਾਡੇ ਵਾਲਾ ਕੰਮ, ਕਿਉਂਕਿ ਮਿਸਤਰੀ ਵਾਲੇ ਸਮਾਨ ਦੇ ਵਿੱਚ ਤੁਸੀਂ ਰਾਅ ਮਟੀਰੀਅਲ ਲੈਣਾ ਹੋਊਗਾ, ਚਾਰ ਦੁਕਾਨਾਂ ਤੁਸੀਂ ਉਹ ਕਰੋਗੇ, ਫਿਰ ਡਿਜ਼ਾਈਨ ਵੀ ਤੁਸੀਂ ਲੱਭਣੇ ਹੋਣਗੇ, ਡਿਜ਼ਾਈਨ ਖੈਰ ਆਰਕੀਟੈਕਟ ਲੱਭ ਦੂਗਾ, ਤੇ ਮਿਸਤਰੀ ਨੂੰ ਜੋ ਤੁਸੀਂ ਤੁਹਾਡੇ ਮੂਹਰੇ ਬਣਦਾ ਹੋਊਗਾ ਸਮਾਨ, ਕੱਲੀ ਕੱਲੀ ਚੀਜ਼ ਗਾਈਡ ਕਰੋਗੇ, ਹੋਰ ਕਰੋਗੇ, ਉਹ ਵੀ ਥੋੜਾ ਸਮਾਨ ਥੋੜਾ ਕੰਮ ਹੈਡੇਕ ਵਾਲਾ ਹੋਊਗਾ।
ਜਾਂ ਘਰੇ ਮਿਸਤਰੀ ਲਾ ਲਈਏ ਕੁਛ। ਹਾਂ। ਹੂੰ
ਜੇ ਤੁਹਾਡਾ ਸਾਰਾ ਸਮਾਨ ਰੈਡੀ ਹੋ ਗਿਆ, ਅਸੀਂ ਤੁਹਾਨੂੰ ਕਾਲ ਕਰਾਂਗੇ ਵੀ ਆਪਾਂ ਭਾਈ ਆਹ ਤੁਹਾਡੀ ਇੰਨੀ ਤਰੀਕ ਨੂੰ ਸ਼ਿਪਿੰਗ ਕਰਨੀ ਆ, ਸਾਰਾ ਸਮਾਨ ਰੈਡੀ ਹੈ, ਅਸੀਂ ਪੈਕ ਕਰ ਦਈਏ ਜਾਂ ਤੁਸੀਂ ਸਮਾਨ ਦੇਖਣ ਆਓਗੇ।
ਹੂੰ ਹੂੰ ਜੀ।
ਬਹੁਤ ਕਹਿੰਦੇ ਨੇ ਪੈਕ ਕਰ ਦਿਓ, ਜਿਵੇਂ ਆਹ ਕੰਟੇਨਰ ਹੈ, ਕਸਟਮਰ ਹੈਗਾ ਯੂਪੀ ਤੋਂ, ਇਹ ਆ ਆ ਸਕਦੇ ਨੇ, ਕਿਉਂਕਿ ਇਸ ਤਰ੍ਹਾਂ ਤੁਹਾਨੂੰ ਪਤਾ ਬਰਸਾਤਾਂ ਵਾਲੇ ਮੌਸਮ ਚ ਆਦੇ, ਹੜ੍ਹਾਂ ਵਾਲਾ ਜ਼ਿਆਦਾ ਲੋਕ ਪ੍ਰਭਾਵਿਤ ਹੋਏ ਹੋਏ ਨੇ, ਤਾਂ ਕਰਕੇ ਕਸਟਮਰ ਕਹਿੰਦੇ ਅਸੀਂ ਆ ਤਾਂ ਸਕਦੇ ਨਹੀਂ ਹੈਗੇ, ਤੁਸੀਂ ਸਮਾਨ ਬਾ ਵਧੀਆ ਬਣਾਇਆ ਹੋਊਗਾ, ਵਿਸ਼ਵਾਸ ਹੈ, ਬਾਕੀ ਫੋਟੋਆਂ ਫੋਟੋਆਂ ਭੇਜ ਕੇ ਸਮਾਨ ਪੈਕ ਕਰ ਦਿਓ।
ਜੀ। ਹੂੰ ਹੂੰ
ਅਸੀਂ ਫੋਟੋਆਂ ਭੇਜੀਆਂ ਨੇ। ਪਹਿਲਾਂ ਵਾਲਾ ਕੰਟੇਨਰ ਹੈ ਉਹ ਆ ਸਮਾਨ ਆ ਕੇ ਉਹ ਮੁਕਤਸਰ ਤੋਂ ਹੀ ਸੀ ਵੀਰੇ ਹੁਣੇ, ਉਹ ਆ ਕੇ ਸਮਾਨ ਦੇਖ ਕੇ ਗਏ ਨੇ, ਠੀਕ ਹੈ।
ਹੂੰ ਹੂੰ ਜੀ
ਫਿਰ ਉਹਨਾਂ ਦੇ ਕਹੇ ਤੋਂ ਅਸੀਂ ਸਮਾਨ ਪੈਕ ਕੀਤਾ ਗਾ। ਸਮਾਨ ਉਹਨਾਂ ਨੇ ਓਕੇ ਕਰਤਾ ਤਾਂ ਉਹਨਾਂ ਨੇ ਸਮਾਨ ਪੈਕ ਕਰਤਾ ਤੇ ਅਸੀਂ ਲੋਡਿੰਗ ਕਰਤੀ, ਕਸਟਮਰ ਨੇ ਪੇਮੈਂਟ ਕਰ ਦੇਣੀ ਹੈ ਤੇ ਫਰੇਟ ਦੀ ਸਾਡਾ ਏਜੰਟ ਜਿਵੇਂ ਕਹੂਗਾ ਉਸ ਤਰ੍ਹਾਂ ਫਰੇਟ ਦੀ ਪੇਮੈਂਟ ਕਰ ਦੇਣੀ ਹੈ। ਅਸੀਂ ਅਗਲੇ ਨੂੰ ਟਾਈਮ ਪੀਰੀਅਡ ਦੱਸ ਦੇਣਾ ਘਰੋਂ ਕਦੋਂ ਤੁਹਾਡੇ ਘਰੇ ਸਮਾਨ ਆਊਗਾ। ਤੁਹਾਨੂੰ ਇੰਨੀ ਕੀ ਹੈਡੇਕ ਹੈ, ਸਿਰਫ ਤੁਸੀਂ ਉਧਰ ਬਸ ਲੇਬਰ ਅਰੇਂਜ ਕਰਕੇ ਰੱਖਣੀ ਹੈ ਸਮਾਨ ਉਤਾਰਨ ਦੀ, ਉਹ ਵੀ ਵੈਸੇ ਸਰਵਿਸ ਅਸੀਂ ਦੇ ਦਿੰਦੇ ਹਾਂ।
ਜੀ।
ਵੈਸੇ ਜ਼ਿਆਦਾਤਰ ਕਸਟਮਰ ਉਹ ਸਰਵਿਸ ਲੈਂਦੇ ਨਹੀਂ ਹੈਗੇ। ਤੁਸੀਂ ਉਧਰੋਂ ਲੇਬਰ ਅਰੇਂਜ ਕਰਕੇ ਰੱਖਣੀ ਹੈ ਜਿਹੜੀ ਡੇਟ ਨੂੰ ਅਸੀਂ ਕਹਾਂਗੇ, ਬਸ ਜਦੋਂ ਤੁਹਾਡੇ ਘਰ ਕੰਟੇਨਰ ਆ ਗਿਆ ਤੁਸੀਂ ਸਮਾਨ ਲਹਾ ਲੈਣਾ ਗਾ। ਕੋਈ ਪੇਪਰ ਵਰਕ ਅਗਲੇ ਨੂੰ ਕੀ ਕੀ ਇਹਦਾ ਬਿੱਲ ਹੈ, ਮਤਲਬ ਕੀ ਇਹਦਾ ਉੱਥੇ ਫਿਊਮੀਗੇਸ਼ਨ ਦਾ ਗਾ, ਕੀ ਉਹਦੇ ਕਸਟਮ ਦੇ ਪੇਪਰ ਨੇ, ਕੀ ਉਹ ਡਿਊਟੀ ਦੇ ਪੇਪਰ ਨੇ, ਕਿਵੇਂ ਕੰਟੇਨਰ ਛੁਡਾਉਣਾ, ਕਸਟਮਰ ਦੀ ਹੈਡੇਕ ਹੀ ਕੋਈ ਨਹੀਂ।
ਹੂੰ ਕਿਆ ਬਾਤ।
ਕਸਟਮਰ ਨੂੰ ਪਤਾ ਹੀ ਕੋਈ ਕੁਛ ਨਹੀਂ, ਮਤਲਬ ਲੋੜ ਹੀ ਨਹੀਂ ਹੈਗੀ ਹੈਡੇਕ ਦੀ।
ਜੇ ਉੱਥੇ ਕਸਟਮਰ ਨੂੰ ਫਰੈਸ਼ਰ ਟੱਕਰ ਜੇ ਅੱਗੇ ਸਾਹਮਣੇ ਵਾਲਾ, ਉੱਥੇ ਬਹੁਤ ਦਿੱਕਤ ਆ ਜਾਂਦੀ ਹੈ।
ਹਾਂ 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 ਜੇ ਮਤਲਬ ਕਸਟਮਰ ਨੂੰ ਕੋਈ ਫਰੈਸ਼ਰ ਬੰਦਾ ਟੱਕਰ ਜੇ ਵੀ ਜਿਹਨੇ ਹਜੇ ਭੇਜਿਆ ਨਹੀਂ ਹੈਗਾ ਜਾਂ ਇੱਕ ਅੱਧਾ ਕੰਟੇਨਰ ਭੇਜਿਆ, ਕਿਉਂਕਿ ਪਤਾ ਕੀ ਗੱਲ ਹੈ, ਟੂ ਬੀ ਵੈਰੀ ਫਰੈਂਕ, ਮਤਲਬ ਅਸੀਂ ਕੰਮ ਸ਼ੁਰੂ ਕੀਤਾ ਸੀ, ਮੈਂ ਐਕਸਪੋਰਟ ਸ਼ੁਰੂ ਕੀਤੀ ਸੀ, ਮੈਨੂੰ ਵੀ ਬਹੁਤ ਚੀਜ਼ਾਂ ਫੇਸ ਕਰਨੀਆਂ ਪਈਆਂ ਸੀ, ਚਾਹੇ ਉਹ ਕਸਟਮ ਵੱਲੋਂ ਹੋਵੇ, ਚਾਹੇ ਉਹ ਕੁਆਲਿਟੀ ਕੰਨੀ ਹੋਵੇ ਕਿ ਉਧਰ ਉਧਰ ਕਿਸ ਤਰ੍ਹਾਂ ਦੀ ਕੁਆਲਿਟੀ ਚੱਲਦੀ ਹੈ, ਕਿਸ ਤਰ੍ਹਾਂ ਦਾ ਕਸਟਮਰ ਦਾ ਟੇਸਟ ਹੈ, ਚਾਹੇ ਉਹ ਵੱਡੀ ਗੱਲ ਪੈਕੇਜਿੰਗ ਹੋਵੇ, ਡੈਮੇਜ ਵੀ ਹੁੰਦਾ ਸੀ ਸਮਾਨ, ਪਰ ਉਹੀ ਗੱਲ ਆ, ਬੰਦਾ ਡਿੱਗ ਡਿੱਗ ਕੇ ਸਿੱਖਦਾ ਗਾ।
ਹਾਂ, ਉੱਥੇ ਮਤਲਬ ਹੂੰ ਹਾਂ ਹੂੰ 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 ਬਿਲਕੁਲ ਹੂੰ ਉਹ ਉਹ ਚੀਜ਼ ਨੂੰ ਕਿਵੇਂ ਰਿਕਵਰੀ ਕਰ ਲਈ ਵੀਰੇ, ਜਿਵੇਂ ਡੈਮੇਜ ਕਿੰਨੀ ਕਹਿ ਦਈਏ?
ਬਈ ਜਿਵੇਂ ਹੁਣ ਮਤਲਬ ਅਜੇ ਜੇ ਪਹਿਲਾਂ ਪਹਿਲਾਂ ਜੋ ਅਸੀਂ ਪ੍ਰੋਬਲਮਾਂ ਫੇਸ ਕੀਤੀਆਂ, ਜਿਵੇਂ ਹੁਣ ਅਸੀਂ ਸੋਫੇ ਸੀ, ਜਿਵੇਂ ਅਸੀਂ ਇੰਡੀਆ ਦੇ ਵਿੱਚ ਡਿਲੀਵਰ ਕਰਦੇ ਹਾਂ, ਸੋਫਿਆਂ ਦੇ ਪੈਰ ਕੱਸ ਕੇ ਨਾਲ ਹੀ ਭੇਜ ਦੇਣਾ, ਪੈਰ ਤਿੱਖੇ ਹੁੰਦੇ ਨੇ, ਠੀਕ ਹੈ ਨਾ ਗੱਲ, ਉਹ ਕੀ ਕੰਟੇਨਰ ਦੇ ਵਿੱਚ ਡੈਮੇਜ ਕਰ ਦਿੰਦੇ ਸੀ।
ਹੂੰ ਹੂੰ ਹੂੰ
ਜਾਂ ਅਸੀਂ ਪਹਿਲਾਂ ਕਿਰਸ ਕਰ ਲੈਂਦੇ, ਤੁਹਾਨੂੰ ਮੈਂ ਛੋਟੀ ਸਹੀ ਗੱਲ ਦੱਸਾਂ, ਕਿਰਸ ਕਰ ਲੈਂਦੇ ਸੀ ਅਸੀਂ, ਮਤਲਬ ਪੈਕੇਜਿੰਗ ਮਟੀਰੀਅਲ ਦੀ ਅਸੀਂ ਈਪੀ ਨਹੀਂ ਲਾਉਂਦੇ ਸੀ, ਇਕੱਲਾ ਗੱਤਾ ਲਾਉਂਦੇ ਜਾਂ ਕਾਹਲੀ ਦੇ ਵਿੱਚ ਕੰਮ ਕਰਤਾ, ਠੀਕ ਹੈ ਨਾ।
ਹੂੰ
ਕੰਟੇਨਰ ਅਸੀਂ ਬੁਲਾ ਲਿਆ, ਹਜੇ ਅਸੀਂ ਪੈਕਿੰਗ ਕਰਦੇ ਹੁੰਦੇ ਸੀ, ਉਧਰੋਂ ਕੰਟੇਨਰ ਵਾਲਾ ਸਾਨੂੰ ਕਹਿੰਦਾ ਹੁੰਦਾ ਜਲਦੀ ਕੰਟੇਨਰ ਤੋਰੋ, ਵੀ ਜੋ ਇਸ ਤਰ੍ਹਾਂ ਮਤਲਬ ਇਹ ਨਾਰਮਲ ਚੀਜ਼ਾਂ ਹੁੰਦੀਆਂ ਜੋ ਬੰਦਾ ਫੇਸ ਕਰਦਾ ਗਾ ਜਦੋਂ ਕੰਮ ਸ਼ੁਰੂ ਕਰਦਾ ਗਾ।
ਹੂੰ ਹੂੰ
ਤੇ ਉਸ ਤਰ੍ਹਾਂ ਫਿਰ ਕਸਟ ਨੁਕਸਾਨ ਕਿੱਥੇ ਹੁੰਦਾ, ਕਸਟਮਰ ਦਾ ਜ਼ਿਆਦਾ ਨੁਕਸਾਨ ਹੁੰਦਾ ਸੀ। ਤੇ ਉਸ ਤੋਂ ਬਾਅਦ ਸਾਨੂੰ ਵੀ ਹੈਡ, ਕਿਉਂਕਿ ਅਸੀਂ ਸਮਾਨ ਤੇ ਤਾਂ ਆਪਦੇ ਪੂਰੀਆਂ ਐਫਰਟਸ ਲਾ ਦਿੰਦੇ ਹਾਂ, ਸਮਾਨ ਪੂਰਾ ਟੌਪ ਦਾ ਬਣਾਉਂਦੇ ਹਾਂ, ਪਰ ਜਦੋਂ ਗਾਹਕ ਨੇ ਜਿਹਨੇ ਪੂਰੇ ਪੈਸੇ ਪੇ ਕੀਤੇ ਹੁੰਦੇ ਨੇ, ਉੱਥੇ ਜਾ ਕੇ ਕਸਟਮਰ ਸਾਡੇ ਤੋਂ ਫੇਰ ਨਾਰਾਜ਼ ਹੁੰਦਾ ਹੈ, ਸਾਨੂੰ ਦੱਸਦਾ ਵੀ ਆਏ ਨਹੀਂ ਆਏ।
ਹੂੰ
ਹਾਲਤ ਅਸੀਂ ਸਾਰੇ ਕਰ ਦਿੰਦੇ ਹਾਂ ਕਸਟਮਰ ਦੇ, ਪਰ ਫਿਰ ਸਾਨੂੰ ਵੀ ਨਜਾਇਜ਼ ਹੈਡੇਕ ਹੁੰਦੀ ਹੈ ਤੇ ਕਸਟਮਰ ਨੂੰ ਸਵਾਦ ਨਹੀਂ ਆਉਂਦਾ।
ਹੂੰ
ਤਾਂ ਕਰਕੇ ਅਸੀਂ ਨਾ ਕੋਈ ਕਿਰਸ ਵਾਲਾ ਕੰਮ ਕਰਦੇ ਹਾਂ ਹੁਣ, ਠੀਕ ਹੈ, ਨਾ ਕੋਈ ਟਾਈਮ ਬਚਾਉਣ ਵਾਲਾ ਕੰਮ ਕਰਦੇ ਹਾਂ, ਪ੍ਰੋਪਰ ਟਾਈਮ ਤੇ ਕੰਮ ਕਰਦੇ ਹਾਂ।
ਹੂੰ ਹੂੰ
ਜੋ ਸਾਡਾ ਸਮਾਨ ਟੋਟਲੀ ਪੈਕ ਹੋ ਗਿਆ, ਫਿਰ ਅਸੀਂ ਕੰਟੇਨਰ ਆਰਡਰ ਕਰਦੇ ਹਾਂ, ਵੀ ਇਹ ਨਾਲ ਕੰਮ ਵੀ ਟਕਿਆ ਨਾਲ ਹੋ ਜਾਂਦਾ ਤੇ ਕੰਮ ਵੀ ਸਾਰਾ ਕੁਆਲਿਟੀ ਵਾਲਾ ਹੁੰਦਾਗਾ। ਤੇ ਹੋਰ ਵੀ ਬਹੁਤ ਤਰ੍ਹਾਂ ਦੇ ਅਸੀਂ ਸੁਧਾਰ ਨੇ ਜਿਹੜੇ ਉਹ ਕੀਤੇ ਨੇ। ਜਿਵੇਂ ਹੁਣ ਅਸੀਂ ਪਹਿਲਾਂ ਮਾਰਬਲ ਸੀ, ਗਲਾਸ ਸੀ, ਅਸੀਂ ਗੱਦਿਆਂ ਦੇ ਵਿੱਚ ਪੈਕ ਕਰਕੇ ਭੇਜ ਦਿੰਦੇ ਸੀ।
ਜੀ।
ਉਹ ਚੋਂ ਤੁਸੀਂ ਮੰਨ ਕੇ ਚਲੋ ਚਾਲੀ ਪਰਸੈਂਟ ਚਾਂਸ ਤਾਂ ਹੁੰਦੇ ਹੀ ਸੀ ਡੈਮੇਜ ਦੇ, ਤੀਹ ਪਰਸੈਂਟ ਚਾਂਸ ਤਾਂ ਹੁੰਦੇ ਸੀ ਡੈਮੇਜ ਦੇ, ਪਰ ਉਹ ਲੱਕੜਾਂ ਦੇ ਪੈਲਟ ਬਣਾ ਕੇ ਭੇਜ ਤੇ ਫਿਊਮੀਗੇਸ਼ਨ ਦੀਆਂ ਉੱਤੇ ਸਟੈਂਪਾਂ ਲੱਗ ਗਈਆਂ ਤੇ ਪ੍ਰੋਪਰ ਤਰੀਕੇ ਨਾਲ ਇਹ ਚੀਜ਼ ਟਾਈ ਹੋ ਗਈ, ਤਾਂ ਇਹਨੂੰ ਹੁੰਦਾ ਹੀ ਕੁਛ ਨਹੀਂ, ਤਾਂ ਡੈਮੇਜ ਜ਼ੀਰੋ percent damage ਹੋ ਗਈ।
ਹੂੰ। ਜ਼ੀਰੋ ਪਰਸੈਂਟ ਚਾਂਸ।
ਹੁਣ ਸਾਡੇ ਕੋਲ ਕਸਟਮਰ ਕੀ ਹੈ ਰੈਫਰੈਂਸ ਦਾ, ਜਿਹਦੇ ਘਰੇ ਸਮਾਨ ਜਾਂਦਾ ਹੈ ਉਹ ਅੱਗੇ ਹੋਰ ਵੀ ਚਾਰ ਬੰਦਿਆਂ ਨੂੰ ਦੱਸ ਪਾਉਂਦਾ ਵੀ ਸਮਾਨ ਲੈਣਾ ਤਾਂ ਫਲਾਣੇ ਤੋਂ ਲਿਓ।
ਹੂੰ।
ਮੇਰਾ ਦੱਸ ਲੋੜ ਹੀ ਨਹੀਂ ਪੈਂਦੀ, ਗਾਹਕ ਆਪ ਹੀ ਕਹਿੰਦਾ, ਜਿਹੜਾ ਦੇਖਣ ਵਾਲਾ ਆਇਆ ਹੁੰਦਾ ਗਾ, ਜਿਹੜਾ ਵਿਜ਼ਟਰ ਆਇਆ ਹੁੰਦਾ, ਉਹਨਾਂ ਦੇ ਘਰੇ ਰਿਸ਼ਤੇਦਾਰ ਹੁੰਦੇ, ਭਈ ਦੱਸ ਸਮਾਨ ਮੰਗਾਇਆ ਕਿੱਥੋਂ ਹੈ, ਤੇ ਸਮਾਨ ਟੌਪ ਦਾ ਅਗਲਾ ਹੀ ਹੁੱਬ ਕੇ ਦੱਸਦਾ ਗਾ ਵੀ ਸਮਾਨ ਫਲਾਣੀ ਥਾਂ ਤੋਂ BARNALA WOODS ਤੋਂ ਮੰਗਾਇਆ ਗਿਆ।
ਤਾਂ ਕਿਹੜੀ ਜਗ੍ਹਾ ਦੇ ਵਿੱਚ ਆਉਣਾ ਪਊ ਜੇ ਕਿਸੇ ਵੀਰ ਨੇ ਆਉਣਾ ਹੋਵੇ ਇੱਧਰ ਫਰਨੀਚਰ ਥੋੜੀ ਕੁਆਲਿਟੀ?
ਆ ਸਾਡੇ ਜਿਹੜੇ ਸਟੋਰ ਨੇ ਬਰਨਾਲੇ ਦੇ ਵਿੱਚ ਦੋ ਸਟੋਰ ਨੇ, BARNALA WOODS ਦੇ ਨਾਮ ਤੇ ਹੈ, ਬੱਸ ਸਟੈਂਡ ਕੋਲੇ ਸਟੋਰ ਹੈ ਤੇ ਉੱਥੇ ਤੁਸੀਂ ਆ ਸਕਦੇ ਹੋ, ਜਾਂ ਸਾਡਾ BARNALA WOODS ਹੈ ਜੋ ਆਊਟਲੈਟ ਦੇ ਵਿੱਚ ਹੈ, ਜੋ ਬਿਗ ਸ਼ਾਰਕ ਡੀਲਸ ਦੇ ਨਾਲ ਕੋ ਬ੍ਰਾਂਡ ਦੇ ਤੌਰ ਤੇ ਅਸੀਂ ਕੰਮ ਕਰਦੇ ਹਾਂ ਹੰਡਿਆਇਆ ਆਊਟਲੈਟ ਦੇ ਵਿੱਚ, ਤੁਸੀਂ ਉੱਥੇ ਆ ਸਕਦੇ ਹੋ।
ਹੂੰ। ਹਾਂ। ਹੂੰ। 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 ਹੂੰ।
ਜਾਂ ਸਾਡਾ ਬਿਆਸੀ ਸੈਕਟਰ ਇੰਡਸਟਰੀਅਲ ਏਰੀਆ ਦੇ ਵਿੱਚ ਸਟੋਰ ਹੈ ਮੋਹਾਲੀ ਦੇ ਵਿੱਚ, ਤੁਸੀਂ ਉੱਥੇ ਆ ਸਕਦੇ ਹੋ।
ਮੋਹਾਲੀ। ਹੂੰ।
ਸਾਰੇ ਕਿਤੇ ਤੁਹਾਨੂੰ ਵੈਰਾਈਟੀਆਂ ਦੇਖਣ ਨੂੰ ਮਿਲਣਗੀਆਂ।
ਠੀਕ ਹੈ। ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਪੰਜਾਬ ਦੇ ਵਿੱਚ?
ਹਾਂ, ਆਉਣ ਵਾਲੇ ਟਾਈਮ ਦੇ ਵਿੱਚ ਪਲਾਨ ਹੈ, ਜੇ ਮਾਲਕ ਨੇ ਬਾਂਹ ਫੜੀ ਤਾਂ ਹੋਰ ਵੀ ਕਾਫੀ ਸਟੋਰ ਸੋਚੇ ਹੋਏ ਨੇ ਤਿੰਨ ਚਾਰ ਜਗ੍ਹਾ ਤੇ, ਜਲਦੀ ਕਰਾਂਗੇ ਇੱਕ ਸਾਲ ਦੇ ਅੰਦਰ ਅੰਦਰ।
ਠੀਕ ਹੈ। ਜੇ ਕਿਸੇ ਵੀਰ ਨੇ ਵਿਜ਼ਿਟ ਕਰਨਾ ਤਾਂ ਵਿਜ਼ਿਟ ਵੀ ਕਰ ਸਕਦਾ ਜਾਂ ਫਿਰ ਦਿੱਤੇ ਗਏ ਨੰਬਰ ਉੱਤੇ ਕਾਲ ਕਰ ਸਕਦਾ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।